ਇਹ ਮੈਨੂੰ ਬਹੁਤ ਅਜ਼ੀਜ਼ ਹੈ, ਚਾਹੇ ਇੰਗਲਿਸ਼ ਆ, ਚਾਹੇ ਉਰਦੂ ਆ, ਫਾਰਸੀ ਆ, ਹਿੰਦੀ ਆ, ਪੰਜਾਬੀ ਆ, ਹਰ ਇੱਕ ਜ਼ੁਬਾਨ ਦੀ ਜਿਹੜੀ ਇੱਕ ਖੁਸ਼ਬੂ ਆ ਨਾ। ਸਾਡੇ ਮੈਂ ਦੋਸਤਾਂ ਨਾਲ ਵੀ ਗੱਲ ਕਰਦਾ ਹੁੰਦਾ, ਮੈਂ ਕਿਹਾ ਯਾਰ ਕਿ ਜੇਕਰ ਤੁਸੀਂ ਸਿਰਫ ਭਾਸ਼ਾ ਦੀ ਐਗਜ਼ਿਸਟੈਂਸ ਲਈ ਲੜ ਰਹੇ ਹੋ ਨਾ, ਇਹ ਤੇ ਬਹੁਤ ਮਤਲਬ ਕਿ ਤੁਸੀਂ ਫਿਰ ਬਹੁਤ ਪਿੱਛੇ ਹੋ ਹਾਲੇ। ਤੁਹਾਨੂੰ ਜ਼ੁਬਾਨ ਦੀ ਖੂਬਸੂਰਤੀ ਲਈ ਲੜਨਾ ਚਾਹੀਦਾ, ਮਤਲਬ ਉਹਦੀ ਹੋਂਦ ਲਈ ਨਹੀਂ।
ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਪਹਿਲਾਂ ਖੂਬਸੂਰਤੀ ਤਾਂ ਬਚਾ ਕੇ ਰੱਖੀ ਜਾਵੇ।
ਹਾਂ, ਅਸਥੈਟਿਕ ਤੇ ਪਹੁੰਚੋ। ਹੋਂਦ ਤਾਂ ਹੋਂਦ ਤਾਂ ਹੈਗੀ ਆ, ਹਮੇਸ਼ਾ ਰਹੂਗੀ। ਜਦੋਂ ਖੂਬਸੂਰਤ ਹੋ ਗਈ ਹਰ ਬੰਦੇ ਨੇ ਅਪਣਾਉਣੀ। ਜਦੋਂ ਹੁਣ ਹੋ ਸਕਦਾ ਕਈ ਲੋਕਾਂ ਨੂੰ, ਸਾਨੂੰ ਕਈ ਵਾਰੀ ਸੋਸ਼ਲ ਮੀਡੀਆ ਤੇ ਜਾਂ ਈਮੇਲ ਤੇ ਜਾਂ ਕਨਸਰਟ 'ਚ ਵੀ, ਹੁਣ ਸਾਡੇ ਜਿਹੜੀ ਆਊਟ ਆਫ ਸਟੇਟ ਅਸੀਂ ਪੰਜਾਬ ਸ਼ੋਅ ਕਰਦੇ ਆ, ਮੈਂ ਸਪੈਸ਼ਲ ਪੁੱਛਦਾ ਕਿੰਨੇ ਲੋਕ ਨਾਨ ਬੈਕਗ੍ਰਾਉਂਡ ਪੰਜਾਬੀ ਤੋਂ ਹੈਗੇ ਆ ਜਿਨ੍ਹਾਂ ਦੀ ਪੰਜਾਬੀ ਕੋਈ ਪੁਰਾਣੀ ਨਹੀਂ ਹੈਗੀ। ਗਵਾਲੀਅਰ ਦੇ ਵਿੱਚ ਸਰ ਤੁਸੀਂ ਮੰਨੋਗੇ ਅੱਸੀ ਤੋਂ ਪਚਾਸੀ ਪਰਸੈਂਟ ਲੋਕ ਸੀਗੇ ਜਿਹੜੇ ਨੌ ਸਿਰਫ ਮੱਧ ਪ੍ਰਦੇਸ਼ ਬੇਸ ਤੇ ਸੀਗੇ। ਰਾਜਸਥਾਨ ਦੇ ਵਿੱਚ ਆਲਮੋਸਟ ਮੈਨੂੰ ਲੱਗਦਾ ਪੰਜਾਹ ਤਾਂ ਸੀਗੇ ਹੀ ਸੀਗੇ।
ਹਾਂਜੀ,
ਸੋ ਜੇਕਰ ਉਹ ਲੋਕ ਤੁਹਾਡੇ ਕਰਕੇ ਤੁਹਾਡੀ ਜ਼ੁਬਾਨ ਸੁਣਨੀ ਸ਼ੁਰੂ ਕਰ ਦਿੰਦੇ, ਇਹਦਾ ਮਤਲਬ ਉਹਦੇ 'ਚ ਕੋਈ ਨਾ ਕੋਈ ਮਹਿਕ, ਕੋਈ ਨਾ ਕੋਈ ਐਸਥੈਟਿਕ ਬਾਕੀ ਹੈਗਾ।
ਬਿਲਕੁਲ ਠੀਕ ਹੈ। ਔਰ ਮੇਰੇ ਖਿਆਲ ਤੁਹਾਡੇ ਬੜਾ ਬਖੂਬੀ ਸੇ ਆਇਆ ਕਿ ਤੁਹਾਨੂੰ ਹਿੰਦੀ ਜ਼ੁਬਾਨ ਵਾਲੇ, ਤੁਹਾਨੂੰ ਉਰਦੂ ਜ਼ੁਬਾਨ ਵਾਲੇ, ਪਾਕਿਸਤਾਨ 'ਚ ਤੁਹਾਡੀ ਬਹੁਤ ਵੱਡੀ ਫੈਨ ਫੋਲੋਇੰਗ ਹੈ, ਮੈਂ ਸੋਸ਼ਲ ਮੀਡੀਆ ਤੇ ਵੇਖਦਾ।
ਹਾਂਜੀ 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 ਬਹੁਤ ਜ਼ਿਆਦਾ।
ਤੁਸੀਂ ਗਾਇਆ ਕਿ ਇੱਕ ਦਿਲੀ ਤਮੰਨਾ ਸ਼ਾਇਰ ਦੀ ਸਰਹੱਦ ਤੋਂ ਪਾਰ ਵੀ ਜਾਈਏ, ਤਾਂ ਇਹ ਸਬੱਬ ਹੁਣ ਤੱਕ ਬਣਿਆ?
ਅਨਫੋਰਚੂਨੇਟਲੀ ਹਾਲੇ ਤੱਕ ਤਾਂ ਨਹੀਂ।